ਦਿਨ ਬੀਤਦੇ ਜਾ ਰਹੇ ਨੇ ਚੋਣ ਦੀ ਤਾਰੀਖ ਨੇੜੇ ਆਉਂਦੀ ਜਾ ਰਹੀ ਹੈ ਪੰਜਾਬ ਦੀ ਸਰਕਾਰ ਦੇ ਵਿੱਚ ਔਰ ਆਮ ਆਦਮੀ ਪਾਰਟੀ ਦੇ ਵਿੱਚ ਹਾਰ ਦੀ ਬੁਖਲਾਹਟ ਕਿਉਂਕਿ ਹਾਰ ਕੰਧ ਦੇ ਉੱਤੇ ਲਿਖੀ ਦਿਖ ਰਹੀ ਹੈ ਤੇ ਗਵਰਨਮੈਂਟ ਮਸ਼ੀਨਰੀ ਦਾ ਦੱਬ ਕੇ ਮਿਸਯੂਜ਼ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਕਰ ਰਹੀ ਹੈ 13 ਤਾਰੀਖ ਨੂੰ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਉਹਰੇ ਚੀਫ ਇਲੈਕਟੋਰਲ ਸਾਹਿਬ ਨੂੰ ਮਿਲੇ ਸੀ ਤੇ ਉਹਨਾਂ ਨੂੰ ਬੜੇ ਸਪਸ਼ਟ ਤੌਰ ਤੇ ਕਿਹਾ ਸੀ ਕਿ ਜਿਸ ਤਰੀਕੇ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਹਰਮੀਤ ਸੰਧੂ ਉਹ ਆਪਦੇ ਜਿਹੜੇ ਚਹੇਤੇ ਅਫਸਰ ਨੇ ਆਪਦੇ ਜਿਹੜੇ ਘਰ ਦੇ ਮੈਂਬਰ ਨੇ ਜਿਦੇ ਚਾਹੇ ਤਾਂ ਡੀਐਸਪੀ ਜਗਜੀਤ ਸਿੰਘ ਹੋਵੇ ਡੀਐਸਪੀ ਸੁਖਬੀਰ ਸਿੰਘ ਹੋਵੇ ਜਿਹੜੇ 15-15 ਸਾਲ ਉੱਥੇ ਤਰਨ-ਤਰਨ ਦੇ ਵਿੱਚ ਹੀ ਐਸਐਚਓ ਰਹੇ ਨੇ ਤੇ ਮਾਡਲ ਕੋਡ ਆਫ ਕੰਡਕਟ ਕਹਿੰਦਾ ਹੈ ਕਿ ਜਿਹੜਾ ਅਫਸਰ 3 ਸਾਲ ਤੋਂ ਵੱਧ ਇੱਕ ਪਾਰਟਿਕੂਲਰ ਏਰੀਏ ਦੇ ਵਿੱਚ ਲੱਗਿਆ ਹੋਵੇ ਉਹ ਇਲੈਕਸ਼ਨ ਕਮਿਸ਼ਨ ਜਦੋਂ ਕੋਰਟ ਆਫ ਕੰਡਕਟ ਲੱਗ ਜਾਂਦਾ ਹੈ ਉਹ ਉਸ ਏਰੀਏ ਦੇ ਵਿੱਚ ਨਹੀਂ ਲੱਗ ਸਕਦਾ ਪਰ ਇਹਨੇ ਹਰਮੀਤ ਸੰਧੂ ਸਾਹਿਬ ਨੇ ਆਪਣੇ ਉਹ ਚਹੇਤੇ ਅਫਸਰ ਲਾਏ ਉਹ ਧੱਕਾ ਕਰਨਾ ਸ਼ੁਰੂ ਕੀਤਾ ਤੇ ਉਹਦੇ ਹੁਣ ਨਤੀਜੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਔਰ ਅੱਜ ਵੀ ਚੀਫ ਇਲੈਕਟੋਰਲ ਅਫਸਰ ਸਾਹਿਬ ਦੇ ਧਿਆਨ ਚ ਲਿਆਂਦਾ ਕਿ ਤਰਨਤਾਰਨ ਦੇ ਵਿੱਚ ਇੱਕ ਨਵਾਂ ਹੀ ਕੰਮ ਸ਼ੁਰੂ ਹੋ ਗਿਆ ਜਿਹੜਾ ਵੀ ਨਵਾਂ ਪਰਚਾ ਦਰਜ ਹੁੰਦਾ ਹੈ ਤਰਨਤਾਰਨ ਦੇ ਵਿੱਚ ਉਹਦਾ ਕਾਲਮ ਖਾਲੀ ਛੱਡ ਕੇ ਉਦੇ ਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰਾਂ ਨੂੰ ਨਾਮਿਨੇਟ ਕੀਤਾ ਜਾ ਰਿਹਾ ਔਰ 10 ਕੌਂਡ ਰਹੇ ਨੇ ਕਿਉਂਕਿ ਜਿਹੜੇ ਜਿਹੜੇ ਅਫਸਰ ਉੱਤੇ ਲੰਬਾ ਸਮਾਂ ਲੱਗੇ ਰਹੇ ਨੇ ਇਹੀ ਜਗਜੀਤ ਸਿੰਘ ਤੇ ਸੁਖਬੀਰ ਸਿੰਘ ਇਹ ਤਾਂ ਕਿਉਂਕਿ ਹਰਮੀਤ ਸੰਧੂ ਅਕਾਲੀ ਦਲ ਦੇ ਵਿੱਚ ਸੀ ਇਹ ਭਲੀ ਭਾਤੀ ਜਾਣਦੇ ਨੇ ਕਿ ਕਿਹੜਾ ਅਕਾਲੀ ਦਲ ਦਾ ਲੀਡਰ ਹੈ ਕਿਹੜਾ ਵਰਕਰ ਹੈ ਉਹਨਾਂ ਨੂੰ ਚੁਣ-ਚੁਣ ਕੇ ਟਾਰਗੇਟ ਕੀਤਾ ਜਾ ਰਿਹਾ ਹੈ ਉਹਨਾਂ ਦੇ ਉੱਤੇ ਝੂਠੇ ਪਰਚੇ ਦਿੱਤੇ ਜਾ ਰਹੇ ਨੇ ਕੱਲ ਰਾਤ ਸਾਡੇ ਦੁੱਧੇ ਪਿੰਡ ਦੇ ਸਰਪੰਚ ਸਾਹਿਬ ਦੇ ਉੱਤੇ ਝੂਠਾ ਪਰਚਾ ਬਣਾਇਆ ਗਿਆ। ਇਸੇ ਤਰੀਕੇ ਜਿਹੜੇ ਕੈਂਡੀਡੇਟ ਹੈ ਬੀਬੀ ਰੰਧਾਵਾ ਜੀ ਜਿਹੜੇ ਕਿ ਧਰਮੀ ਫੌਜੀਆ ਦੇ ਪਰਿਵਾਰ ਚੋਂ ਨੇ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਕਿੰਨਾ ਪਿਆਰ ਦੇ ਰਹੇ ਨੇ। ਕੈਂਡੀਡੇਟ ਦੇ ਪੀਏ ਦੇ ਉੱਤੇ ਹੀ ਕੇਸ ਬਣਾਤਾ। ਤੁਸੀਂ ਦੱਸੋ ਵੀ ਇਹ ਤੋਂ ਵੱਧ ਸਰਕਾਰ ਕੀ ਬਦਲਾਖੋਰੀ ਦੀ ਰਾਜਨੀਤੀ ਕਰੂ? ਇਹ ਤੋਂ ਵੱਧ ਸਰਕਾਰ ਕੀ ਘਬਰਾਟ ਦੇ ਵਿੱਚ ਹੋਊ ਕਿ ਕੈਂਡੀਡੇਟ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਹੈ ਉਹਨਾਂ ਦੇ ਪੀਏ ਦੇ ਉੱਤੇ ਝੂਠਾ ਮੁਕੱਦਮਾ ਬਣਾਇਆ ਜਾ ਰਿਹਾ। ਔਰ ਇਸੇ ਤਰੀਕੇ ਅੰਮ੍ਰਿਤਸਰ ਤੋਂ ਇੱਕ ਲੜਕਾ ਜਿਹਦਾ ਕਿ ਅਸੀਂ ਅੱਜ ਚੀਫ ਇਲੈਕਟੋਰਲ ਆਫੀਸਰ ਸਾਹਿਬ ਨੂੰ ਦੱਸਿਆ ਉਹਦਾ ਨਾਮ ਆ ਪ੍ਰਭਜੀਤ। ਪ੍ਰਭਜੀਤ ਦੀ ਇੱਕ ਗੱਡੀ ਹੈ ਫੋਰਚੂਨਰ। ਆ ਉਹਦੀ ਪਰਮਿਸ਼ਨ ਵਾਸਤੇ ਅਸੀਂ ਅਪਲਾਈ ਕੀਤਾ 18 ਅਕਤੂਬਰ ਨੂੰ। ਕਿ ਜੀ ਇਹ ਜਿਹੜੀ ਗੱਡੀ ਹੈ ਫੋਰਚੂਨਰ ਇਹ ਕੈਂਡੀਡੇਟ ਦੇ ਕਾਫਲੇ 'ਚ ਚੋਣ ਪ੍ਰਚਾਰ ਦੇ ਦੌਰਾਨ ਚੱਲੂਗੀ। ਤੇ ਅੱਜ CIA ਸਟਾਫ ਨੇ ਉਹਨੂੰ ਗੱਡੀ ਸਮੇਤ ਉਹਦੇ ਘਰੋਂ ਚੱਕ ਲਿਆ ਕੀ ਜਵਾਬ ਦੇਈ ਹੈ ਜੀ ਕਿ ਇਸ ਤਰੀਕੇ ਦੇ ਨਾਲ ਫ੍ਰੀ ਤੇ ਫੇਅਰ ਇਲੈਕਸ਼ਨ ਅਸੀਂ ਸਟੇਟ ਦੇ ਵਿੱਚ ਸੋਚ ਰਹੇ ਹਾਂ ਔਰ ਇਹੀ ਸਵਾਲ ਮੇਰੇ ਚੀਫ ਇਲੈਕਟੋਰਲ ਸਾਹਿਬ ਨੂੰ ਵੀ ਹੈ ਇਹਦੇ ਨਾਲੋਂ ਤਾਂ ਫਿਰ ਇੱਕ ਸਿੱਧਾ ਜਿਹਾ ਕੰਮ ਕਰੋ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕਿਉਂਕਿ ਉਹਦੀ ਹਾਰ ਕੰਧ ਤੇ ਲਿਖੀ ਹੈ ਉਹ ਹਾਰਿਆ ਹੋਇਆ ਕੈਂਡੀਡੇਟ ਹੈ ਉਹਨੂੰ ਸਿੱਧਾ ਹੀ ਨਾਮਿਨੇਟ ਕਰ ਦਿਓ ਜੇ ਤੁਸੀਂ ਵਿਰੋਧੀ ਪਾਰਟੀਆਂ ਦੇ ਵਰਕਰਾਂ ਤੇ ਲੀਡਰਾਂ ਦੇ ਉੱਤੇ ਇਸੇ ਤਰੀਕੇ ਝੂਠੇ ਪਰਚੇ ਦਰਜ ਕਰਨੇ ਨੇ ਉਹਨਾਂ ਨੂੰ ਘਰੋਂ ਜਾ ਕੇ ਚੱਕਣਾ ਫਿਰ ਚੋਣ ਕਰਾਣ ਦਾ ਕੋਈ ਫਾਇਦਾ ਨਹੀਂ ਸੋ ਇਹ ਜਿਹੜੀ ਬੁਖਲਾਟ ਹੈ ਜਿਹੜੀ ਘਬਰਾਟ ਹੈ ਇਹ ਦੱਸਦੀ ਹੈ ਕਿ ਜਿਹੜੇ ਲੋਕ ਕਹਿੰਦੇ ਸੀ ਜੀ ਅਸੀਂ ਜੇ ਕੰਮ ਨਾ ਕਰਿਆ ਸਾਨੂੰ ਵੋਟਾਂ ਨਾ ਪਾਇਓ ਤੇ ਅੱਜ 4 ਸਾਲ ਬਾਅਦ ਆਮ ਆਦਮੀ ਪਾਰਟੀ ਦੇ ਹਾਲਾਤ ਨੇ ਕਿ ਹੁਣ ਘਰਾਂ 'ਚੋਂ ਅਕਾਲੀ ਦਲ ਦੇ ਬੰਦਿਆਂ ਨੂੰ ਪੁਲਿਸ ਚੱਕ-ਚੱਕ ਕੇ ਲਿਜਾ ਰਹੀ ਹੈ ਕਿੱਥੇ ਰੱਖਿਆ ਜਾ ਰਿਹਾ ਉਹਨਾਂ ਦੇ ਘਰਦਿਆਂ ਨੂੰ ਵੀ ਨਹੀਂ ਪਤਾ ਇਸੇ ਤਰੀਕੇ ਜਿਹੜਾ ਇੱਕ ਨਵਾਂ ਕੰਮ ਹੋਰ ਉੱਥੇ ਫੜਿਆ ਤੁਸੀਂ ਜਾਣਦੇ ਹੋਵੋਗੇ ਕਿ ਪਹਿਲਾਂ 57 51 ਕਰਦੇ ਹੁੰਦੇ ਸੀ ਹੁਣ ਉਹ ਬੀ ਐਨ ਐਸ ਦੇ ਵਿੱਚ 126 ਤੇ 169 ਹੋ ਗਿਆ ਹੁਣ ਉਹਦੇ ਤਹਿਤ ਪਹਿਲਾਂ ਲਿਸਟਾਂ ਬਣਾਈਆਂ ਜਾ ਰਹੀਆਂ ਨੇ ਕਿ ਕਿਹੜੇ ਪਿੰਡ ਚ ਜਿਹੜੇ ਲੋਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੋਰੀ ਕਤਾਰ ਦੇ ਵਰਕਰ ਨੇ ਕਿਉਂਕਿ ਵੈਸੇ ਤਾਂ ਤਰਨ ਤਰਨ ਦੀ ਹਵਾਏ ਦੱਸਦੀ ਹੈ ਕਿ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਜਿਤਵਲ ਵਧ ਰਿਹਾ ਹੈ ਇਸੇ ਕਰਕੇ ਸਰਕਾਰ ਇਹ ਸਾਰੇ ਹਤਕੰਡੇ ਆਪਣਾਰੀ ਹੈ ਔਰ ਲਿਸਟਾਂ ਤਿਆਰ ਕਰਕੇ ਆ ਅਸੀਂ ਅੱਜ ਦੱਸਿਆ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਕਿ ਉਹਨਾਂ ਨੂੰ ਨੋਟਿਸ ਕੱਢੇ ਜਾ ਰਹੇ ਨੇ 57 ਜਿਹਨੂੰ ਆਪਾਂ ਕਹਿੰਦੇ ਆ 126 169 ਬੀ ਐਨ ਐਸ ਤੇ ਕਿ ਜੀ 28 ਅਕਤੂਬਰ ਨੂੰ ਜਾ ਕੇ ਐਸ ਡੀ ਐਮ ਸਾਹਿਬ ਦੇ ਸਾਹਮਣੇ ਪੇਸ਼ ਹੋ ਕਿਹੜਾ ਅਮਨ-ਅਮਾਨ ਨੂੰ ਖਤਰਾ ਹੋ ਗਿਆ ਜੀ ਉੱਥੇ ਔਰ ਮੈਂ ਇਹੀ ਚੀਫ ਇਲੈਕਟੋਰਲ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਦੇ ਵਿੱਚ ਕੋਈ ਅਰਜੈਂਸੀ ਤਾਂ ਹੈ ਨਹੀਂ ਇਹ ਨੋਟਿਸ ਜਿਹੜੇ 28 ਅਕਤੂਬਰ ਵਾਸਤੇ ਬੁਲਾਇਆ ਜਾ ਰਿਹਾ ਇਹਦਾ ਸਿੱਧਾ ਜਿਹਾ ਕਾਰਨ ਹੈ ਕਿ ਤੁਸੀਂ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਉੱਥੇ ਦੇ ਲੀਡਰਾਂ ਨੂੰ ਡਰਾਉਣਾ ਚਾਹੁੰਦੇ ਹੋ ਤੇ ਮੈਂ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਉੱਥੇ ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਮਿਤ ਸੰਧੂ ਨੂੰ ਮੈਂ ਸੱਦਾ ਪੁੱਛਦਾ ਕਿ ਐਦਾਂ ਡਰਾ ਲੋਗੇ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਤਰੀਕੇ ਦੇ ਨਾਲ ਇਹ ਸੰਘਰਸ਼ਾਂ ਚੋਂ ਨਿਕਲੀ ਹੋਈ ਜਥੇਬੰਦੀ ਹੈ ਬੜੇ ਉਰੇ ਲੋਕਾਂ ਨੇ ਉਰੇ ਇੰਦਰਾ ਗਾਂਧੀ ਤੱਕ ਨੇ ਐਮਰਜੈਂਸੀਆਂ ਲਾ ਲੀਆਂ ਜ਼ੋਰ ਲਾ ਲਿਆ ਇਹ ਸੀਨਿਆਂ 'ਚ ਗੋਲੀ ਖਾਣ ਵਾਲੀ ਜਥੇਬੰਦੀ ਹੈ ਸੋ ਜੇ ਕਿਸੇ ਦੇ ਮਨ ਦੇ ਵਿੱਚ ਵਹਿਮ ਹੋਵੇ ਕਿ ਆ ਜਿਹੜੇ ਤੁਸੀਂ ਆ ਨੋਟਿਸ ਭੇਜ-ਭੇਜ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵਰਕਰਾਂ ਨੂੰ ਡਰਾ ਲੋਂਗੇ ਜਾਂ ਉਹਨਾਂ ਨੂੰ ਘਰੋਂ ਚੱਕ ਕੇ ਸ਼੍ਰੋਮਣੀ ਅਕਾਲੀ ਦਲ ਦਾ ਮਨੋਬਲ ਤੋੜ ਦੇਓਗੇ ਇਹਦੇ ਨਾਲ ਜਿਹੜੀ ਤੁਹਾਡੀ ਹਾਰ ਹੈ ਇਹ ਜਿਹੜੀ ਉਹ ਵੋਟਾਂ ਦੀ ਉਥੇ ਵੋਟਾਂ ਪੈਣੀਆਂ ਨੇ ਇਹ ਐਸੇ ਜ਼ਬਰ ਜ਼ੁਲਮ ਦੇ ਵਿਰੁੱਧ ਪੈਣੀਆਂ ਨੇ ਇਹ ਐਸੇ ਸਰਕਾਰੀ ਤੱਕੇਸ਼ਾਈ ਦੇ ਵਿਰੁੱਧ ਪੈਣੀਆਂ ਨੇ ਇਹ ਹੀ ਸਰਕਾਰ ਦੇ ਫੇਲਿਅਰ ਵਿਰੁੱਧ ਪੈਣੀਆਂ ਨੇ ਸੋ ਸ਼੍ਰੋਮਣੀ ਅਕਾਲੀ ਦਲ ਡਰਦਾ ਨਹੀਂ ਸਾਰਾ ਹਲਕਾ ਸਾਰਾ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ ਹੈ ਔਰ ਮੈਂ ਚੀਫ ਇਲੈਕਟੋਰਲ ਸਾਹਿਬ ਨੂੰ ਇੱਕ ਗੱਲ ਬਹੁਤ ਸਪਸ਼ਟ ਤੌਰ ਤੇ ਕਹਿ ਕੇ ਆਇਆ ਕਿ ਇਹ ਜਿਹੜੇ ਦੋ ਬੰਦੇ ਨੇ ਡੀਐਸਪੀ ਜਗਜੀਤ ਸਿੰਘ ਤੇ ਡੀਐਸਪੀ ਸੁਖਬੀਰ ਸਿੰਘ ਇਹਨਾਂ ਨੂੰ ਫੌਰਨ ਉਥੋਂ ਬਦਲਿਆ ਜਾਵੇ ਨਹੀਂ ਸ਼੍ਰੋਮਣੀ ਅਕਾਲੀ ਦਲ ਔਰ ਤਰਨਤਾਰਨ ਦੀ ਸਮੁੱਚੀ ਜਥੇਬੰਦੀ ਫਿਰ ਹੁਣ ਅਸੀਂ ਧਰਨੇ ਲਾਵਾਂਗੇ ਜੇ ਇਹ ਦੋ ਅਫਸਰ ਉਥੇ ਇਸੇ ਤਰੀਕੇ ਧੱਕੇਸ਼ਾਹੀ ਕਰਨਗੇ ਔਰ ਨਾਲ ਹੀ ਤਰਨਤਾਰਨ ਦੇ ਜਿਹੜੇ ਐਸਐਸਪੀ ਹੈ ਮੈਡਮ ਰਵਜੋਤ ਕੌਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਈਪੀਐਸ ਅਫਸਰੋਂ ਉਡੇ ਤੇ ਜ਼ਿੰਮੇਵਾਰੀ ਹੈ ਕਿ ਤੁਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨਾ ਹੈ ਤੇ ਇੱਕ IPS ਅਫਸਰ ਦੇ ਹੁੰਦੇ ਅਗਰ ਇਸ ਤਰੀਕੇ ਦੇ ਨਾਲ ਪੁਲਿਸ ਨੂੰ ਤੁਸੀਂ ਖੁੱਲੀ ਛੁੱਟ ਦਿੱਤੀ ਹੈ ਕਿ ਝੂਠੇ ਪਰਚੇ ਦਰਜ ਕਰ ਦਿਓ ਤੁਸੀਂ ਜਿਹੜੇ ਪਰਮਿਸ਼ਨਾਂ ਬੰਦੇ ਮੰਗ ਰਹੇ ਨੇ ਕਿ ਅਸੀਂ ਗੱਡੀਆਂ ਅਕਾਲੀ ਦਲ ਦੇ ਕੈਂਡੀਡੇਟ ਦੇ ਨਾਲ ਚਲਾਉਣੀਆਂ ਨੇ ਉਹ ਗੱਡੀਆਂ ਵਾਲੇ ਬੰਦਿਆਂ ਨੂੰ ਗੱਡੀਆਂ ਸਮੇਤ ਘਰੋਂ ਚੱਕਣ ਦੀ ਇਜਾਜ਼ਤ ਦੇ ਰਹੇ ਹੋ ਤਾਂ ਅੱਜ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਬਣਦੀ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਅਸੀਂ ਇਹ ਕਾਪੀ ਭੇਜੀ ਹੈ ਕਿ ਚਾਹੇ ਉੱਥੇ ਦੇ SSP ਹੋਣ ਚਾਹੇ ਦੋ ਡੀਐਸਪੀ ਹੋਣ ਅਗਰ ਤਰਨ-ਤਰਨ ਦੇ ਵਿੱਚ ਫ੍ਰੀ ਤੇ ਫੇਰ ਇਲੈਕਸ਼ਨ ਕਰਾਉਣੀ ਹੈ ਤਾਂ ਇਹਨਾਂ ਨੂੰ ਬਦਲਣਾ ਬੇहद ਜ਼ਰੂਰੀ ਹੈ ਕਿਉਂਕਿ ਲੋਕ ਜਿੱਥੇ ਉੱਥੇ ਡੈਮੋਕ੍ਰੇਸੀ ਦਾ ਘਾਣ ਕਰ ਰਹੇ ਨੇ ਉੱਥੇ ਮਾਡਲ ਕੋਡ ਆਫ ਕੰਡਕਟ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਹੈ ਇਹ ਤਾਂ ਉਹਦੀਆਂ ਵੀ ਧਜੀਆਂ ਨੇ ਕਿ ਜਿਹੜਾ ਬੰਦਾ ਦਾਇਰੇ ਦੇ ਵਿੱਚ ਰਹਿ ਕੇ ਚੋਣ ਪ੍ਰਚਾਰ ਕਰ ਰਿਹਾ ਤੁਸੀਂ ਚੋਣ ਪ੍ਰਚਾਰ ਵੀ ਨਹੀਂ ਕਰਨ ਦੇ ਰਹੇ ਸੋ ਇਹ ਸਾਰੀਆਂ ਗੱਲਾਂ ਅਸੀਂ ਚੀਫ ਇਲੈਕਟਰਲ ਸਾਹਿਬ ਨੂੰ ਦੱਸੀਆਂ ਨੇ ਔਰ ਉਹ ਖੁਦ ਮੈਂ ਦੇਖਿਆ ਕਿ ਅੱਜ ਉਹ ਵੀ ਚਿੰਤਤ ਮਹਿਸੂਸ ਕਰ ਰਹੀ ਸੀ ਔਰ ਉਹਨਾਂ ਨੇ ਕਿਹਾ ਕਿ ਮੈਂ ਹੁਣੀ ਡੀਸੀ ਨਾਲ ਐਸਐਸਪੀ ਨਾਲ ਗੱਲ ਕਰਦਾ ਹਾਂ ਪਰ ਅਸੀਂ ਬੜਾ ਸਪਸ਼ਟ ਤੌਰ ਤੇ ਮੰਗ ਕਰਦੇ ਹਾਂ ਕਿ ਤਿੰਨੇ ਅਫਸਰ ਤਰਨਤਾਰਨ ਚੋ ਬਦਲੇ ਜਾਣ ਔਰ ਚੀਫ ਇਲੈਕਟਰਲ ਸਾਹਿਬ ਆਪਣੇ ਦਫ਼ਤਰ ਚੋਂ ਆਪਣਾ ਸਟਾਫ ਤਾਇਨਾਤ ਕਰਨ ਔਰ ਇਹ ਜਿਹੜੀਆਂ ਇਹ 57 ਦੇ ਨੋਟਿਸ ਨੇ ਤਾਂ ਫੋਰਨ ਸਟੇ ਕਰੋ ਇਹਨਾਂ ਦੀ ਕੀ ਦੱਸੋ ਜੀ ਅਰਜੰਸੀ ਹੈ 13 ਤਰੀਕ ਤੋਂ ਬਾਅਦ ਬੁਲਾ ਲਿਓ ਸਾਰਾ ਅਕਾਲੀ ਦਲ ਪੇਸ਼ ਹੋ ਜਾਊਗਾ ਔਰ ਇਹ ਜਿਹੜੇ ਝੂਠੇ ਪਰਚੇ ਨੇ ਇਹਨਾਂ ਦੀ ਜਾਂਚ ਕਰੋ ਔਰ ਕੋਈ ਵੀ ਕੋਰਸਿਵ ਐਕਸ਼ਨ ਨਹੀਂ ਫਿਰ ਕੋਰਟ ਜਾਣਾ ਪਊਗਾ ਅਗਰ ੱੱੱਕੇ ਨਾਲ ਲੋਕਾਂ ਦੇ ਘਰੇ ਰੇਡ ਕਰੋਗੇ ਸੋ ਅਗਰ ਫ੍ਰੀ ਤੇ ਫਿਰ ਇਲੈਕਸ਼ਨ ਕਰਾਉਣੀ ਹੈ ਤਾਂ ਫਿਰ ਇਹ ਸੰਵਿਧਾਨ ਦੇ ਦਾਇਰੇ ਚ ਰਹਿ ਕੇ ਹੋਊਗੀ ਤੇ ਅਫਸਰ ਧਿਆਨ ਰੱਖਣ ਕਿਉਂਕਿ ਅੱਜ ਇਹ 10 ਦਿਨ ਦਾ ੱੱਕਾ ਮੈਂ ਬਹੁਤ ਸਪਸ਼ਟ ਤੌਰ ਤੇ ਬਹੁਤ ਜ਼ਿੰਮੇਵਾਰੀ ਦੇ ਨਾਲ ਤੇ ਸ਼ਰੋਮਨੀ ਅਕਾਲੀ ਦਲ ਵੱਲੋਂ ਅਫਸਰਾਂ ਨੂੰ ਅਪੀਲ ਕਰਦਾ ਬੇਨਤੀ ਕਰਦਾ ਇਹ 10 ਦਿਨਾਂ ਦਾ ੱੱਕਾ ਇਹ ਅਦਾਲਤਾਂ ਦੇ ਵਿੱਚ ਜਾਊਗਾ ਫਿਰ ਭੁਗਤਨੀਆ ਉਹੀ ਅਫਸਰਾਂ ਨੂੰ ਪਹਿਣਗੀਆਂ ਜਿਹੜੇ ਸਵਿਧਾਨ ਦੀਆਂ ਧੱਜੀਆਂ ਉਡਾਉਣਗੇ ਸਰ ਪਹਿਲਾਂ ਵੀ ਤੁਸੀਂ ਜਾ ਕੇ ਆਇਆ ਸੀ ਜੇ ਪਹਿਲਾਂ ਹੀ ਐਕਸ਼ਨ ਹੁੰਦਾ ਸ਼ਾਇਦ ਇਹ ਨਾ ਬਚਾਉਂਦੇ ਅੱਜ ਤਾਂ ਸਬੂਤਾਂ ਸਮੇਤ ਦਿਖਾ ਕੇ ਆਏ ਜੀ ਔਰ ਮੈਂ ਕਹਿ ਕੇ ਆਇਆ ਕਿ 13 ਤਰੀਕ ਨੂੰ ਹੀ ਅਗਰ ਐਕਸ਼ਨ ਲਿਆ ਜਾਂਦਾ ਦੇਖੋ ਇੱਕ ਗੱਲ ਸਪਸ਼ਟ ਹੈ ਕਿ ਜੇ ਝੇਤੇ ਅਫਸਰਾਂ ਨੂੰ ਲਾਉਣਾ ਹੈ ਤਾਂ ਝੇਤੇ ਅਫਸਰਾਂ ਨੂੰ ਲਾਉਣ ਦਾ ਕਾਰਨ ਸੀ ਕਿ ਉਹਨਾਂ ਤੋਂ ਤੱਕਾ ਕਰਾਉਣਾ ਸੀ ਉਹਨਾਂ ਨੇ ਆਪਣਾ ਕੰਮ ਕਰਨਾ ਸ਼ੁਰੂ ਕਰਤਾ ਅੱਜ ਵੀ ਇਲੈਕਸ਼ਨ ਕਮਿਸ਼ਨ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਅੱਜ ਵੀ ਐਕਸ਼ਨ ਲੈ ਕੇ ਇਹਨਾਂ ਨੂੰ ਤੁਰੰਤ ਉਥੋਂ ਬਦਲਣਾ ਚਾਹੀਦਾ ਹੈ ਕਿਉਂਕਿ ਜੇ ਅੱਜ ਵੀ ਨਾ ਇਹ ਬਦਲੇ ਗਏ ਤਰਨ ਤਰਨ ਦੇ ਵਿੱਚ ਇਹ ਜਿਹੜਾ ਫ੍ਰੀ ਤੇ ਫੇਅਰ ਇਲੈਕਸ਼ਨ ਪ੍ਰੋਸੈਸ ਹੈ ਉਹਦਾ ਗळा ਇਹ ਅਫਸਰਾਂ ਨੇ ਕਟ ਦੇਣਾ ਤੇ ਉਹਦੇ ਜਿਹੜੇ ਨਤੀਜੇ ਨੇ ਉਹਦੇ ਜਿਹੜੇ ਸਿੱਟੇ ਨੇ ਉਹ ਫਿਰ ਬੇहद ਭਿਆੰਕਰ ਨਿਕਲਣਗੇ ਕੱਲ ਹੋਰ ਸਾਹਮਣੇ ਇਹ ਮੁੱਖ ਮੰਤਰੀ ਸਾਹਿਬ ਦੀ ਇੱਕ ਵੀਡੀਓ ਦਾ ਮਾਮਲਾ ਸਾਹਮਣੇ ਆ ਰਿਹਾ ਲਗਾਤਾਰ ਉਹਨੂੰ ਟੁਕਰਾਇਆ ਜਾ ਰਿਹਾ ਕਿਸ ਤਰੀਕੇ ਨਾਲ ਸਾਰੇ ਮਾਮਲੇ ਦੇਖੋ ਬੇहद ਮੰਦ ਭਾਗੀ ਗੱਲ ਹੈ ਕਿ ਅੱਜ ਪੰਜਾਬ ਦੇ ਵਿੱਚ ਜਦੋਂ ਗੱਲ ਹੋਣੀ ਚਾਹੀਦੀ ਹੈ ਲਾਅ ਐਂਡ ਆਰਡਰ ਤੇ ਅੱਜ ਪੰਜਾਬ ਦੇ ਵਿੱਚ ਗੱਲ ਹੋਣੀ ਚਾਹੀਦੀ ਹੈ ਕਰਜ਼ੇ ਤੇ ਸਰਕਾਰ ਦੇ ਫੋਕੇ ਝੂਠੇ ਵਾਅਦਿਆਂ ਤੇ ਮਿਸ ਮੈਨੇਜਮੈਂਟ ਤੇ ਗੱਲ ਕਰਨੀ ਪੈ ਰਹੀ ਹੈ ਮੁੱਖ ਮੰਤਰੀ ਦੀ ਉਸ ਵੀਡੀਓ ਤੇ ਜਿਹੜੀ ਕੈਨੇਡਾ ਤੋਂ ਬੈਠੇ ਇੱਕ ਜਗਮਨ ਸਮਰੇ ਨੇ ਆਪਣੇ ਪੇਜ ਤੇ ਪਾਈ ਮੁੱਖ ਮੰਤਰੀ ਦਾ ਵੀ ਬਿਆਨ ਆ ਗਿਆ ਕਹਿੰਦੇ ਜੀ ਫੇਕ ਹੈ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਆ ਆਮ ਆਦਮੀ ਪਾਰਟੀ ਨੇ ਉਸ ਵੀਡੀਓ ਤੇ ਕਰਤੀਆਂ ਮੈਂ ਹੈਰਾਨ ਆ ਮੈਂ ਸਵਾਲ ਕਰਦਾ ਕਿ ਭਾਈ ਜੇ ਫੇਕ ਹੈ ਤਾਂ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਕਰਕੇ ਸਰਕਾਰ ਇੰਨਾ ਬੈਕਫੁੱਟ ਤੇ ਕਿਉਂ ਆ ਔਰ ਇਹਦੀ ਇੰਡੀਪੈਂਡੈਂਟ ਜਾਂਚ ਹੋਣੀ ਬਹੁਤ ਜ਼ਰੂਰੀ ਹੈ ਦੇਖੋ ਅੱਜ ਗੱਲ ਕੱਲੀ ਭਗਵੰਤ ਮਾਨ ਸਾਹਿਬ ਦੀ ਨਹੀਂ ਸਾਡੇ ਸਿਆਸੀ ਵਖਰੇਵੇਂ ਹੋ ਸਕਦੇ ਨੇ ਪਰ ਇਹ ਪੰਜਾਬ ਦੇ ਮੁੱਖ ਮੰਤਰੀ ਦੀ ਚੇਅਰ ਦੀ ਉਹਦੀ ਕ੍ਰੈਡੀਬਿਲਟੀ ਦੀ ਗੱਲ ਹੈ ਸੋ ਜਿਹੜੀਆਂ ਕੇਂਦਰੀ ਏਜੰਸੀਆਂ ਨੇ ਕਿਉਂਕਿ ਬੰਦਾ ਪੰਜਾਬ ਤੋਂ ਬਾਹਰ ਬੈਠਾ ਹੈ ਬੰਦਾ ਦੇਸ਼ ਤੋਂ ਬਾਹਰ ਬੈਠਾ ਹੈ ਸੋ ਚਾਹੇ सीबीआई ਹੋਵੇ ਚਾਹੇ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰੀ ਹੋਵੇ ਉਹਨਾਂ ਨੂੰ ਇਹਦੀ ਜਾਂਚ ਦੇ ਵਿੱਚ ਇਨਵੋਲ ਕਰਕੇ ਇਹ ਵੀਡੀਓ ਦੀ ਸਚਾਈ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਜੇ ਮੁੱਖ ਮੰਤਰੀ ਵਿਕਟਮ ਹੈ ਮੁੱਖ ਮੰਤਰੀ ਨੂੰ ਵੀ ਇਨਸਾਫ ਮਿਲੇ ਪਰ ਹਾਂ ਜਿਹੜੇ ਤਿੰਨ ਪ੍ਰੈਸ ਕਾਨਫਰੰਸਾਂ ਕੱਲ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਨੇ ਕੀਤੀਆਂ ਨੇ ਮੈਂ ਪੁੱਛਣਾ ਚਾਹੁੰਦਾ ਕਿ ਮੈਂ ਕੈਨੇਡਾ ਤੋਂ ਪਤਾ ਕੀਤਾ ਪੰਜ ਸੱਤ ਬੰਦਿਆਂ ਨੂੰ ਫੋਨ ਕੀਤੇ ਤਾਂ ਹੀ ਪਤਾ ਲੱਗਿਆ ਵੀ ਇਹ ਤਾਂ ਆਮ ਆਦਮੀ ਪਾਰਟੀ ਦਾ ਆਪਣਾ ਬੰਦਾ ਹੈ ਜਿਨੇ ਵੀਡੀਓ ਪਾਈ ਹੈ ਸੋ ਜੇ ਆਮ ਆਦਮੀ ਪਾਰਟੀ ਦਾ ਬੰਦਾ ਹੈ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਰਾਪਤੇ ਦੇ ਵਿੱਚ ਸੀਗਾ ਇਹਦੇ ਕੋਲ ਜਾ ਕੇ ਠਹਿਰਦੇ ਸੀ ਤਾਂ ਫਿਰ ਇਹ ਹੋਰ ਵੀ ਵੱਡੇ ਸ਼ੰਕੇ ਨੇ ਹੋਰ ਵੀ ਵੱਡੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਜਾਣਨ ਦਾ ਪੰਜਾਬ ਦੇ ਹਰ ਇੱਕ ਵਸਿੰਦੇ ਨੂੰ ਹੱਕ ਹੈ ਤੇ ਇਹਦੇ ਜਵਾਬ ਪੰਜਾਬ ਨੂੰ ਮਿਲਨੇ ਚਾਹੀਦੇ ਨੇ ਵੀਡੀਓ ਦੀ ਸੱਚਾਈ ਹੋਣੀ ਚਾਹੀਦੀ ਹੈ ਔਰ ਇਹਦੀ ਗੰਭੀਰ ਜਾਂਚ ਹੋਣੀ ਚਾਹੀਦੀ ਹੈ ਫੋਰੈਂਸਿਕ ਜਾਂਚ ਹੁੰਦੀ ਹੈ ਜਦੋਂ ਸਾਰਾ ਕਲੀਅਰ ਹੋ ਜਾਊਗਾ ਜੇ ਆਪ ਸਰਕਾਰ ਕਰਾ ਲਵੇ ਉਹ ਜਲਦੀ ਦੇਖੋ ਜ਼ਿੰਮੇਵਾਰੀ ਹੈ ਮੈਂ ਫਿਰ ਦੁਬਾਰਾ ਕਹਿਣਾ ਕਿ ਗੱਲ ਅੱਜ ਵਿਅਕਤੀ ਵਿਸ਼ੇਸ਼ ਦੀ ਨਹੀਂ ਗੱਲ ਚੇਅਰ ਦੀ ਹੈ ਔਰ ਸਾਰਾ ਪੰਜਾਬ ਇਹ ਮਹਿਸੂਸ ਕਰਦਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਤੇ ਚੇਅਰ ਦੇ ਉੱਤੇ ਜੇ ਕੋਈ ਗੱਲ ਆ ਰਹੀ ਹੈ ਉਹਦੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ ਤੇ ਉਹਦੀ ਜਾਂਚ ਕਰਕੇ ਲੋਕਾਂ ਨੂੰ ਸੱਚ ਪਤਾ ਲੱਗਣਾ ਚਾਹੀਦਾ ਹੈ